ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬੇਸ਼ਰਮੀ ਦੀ ਵੀ ਇੱਕ ਹੱਦ ਹੁੰਦੀ ਆ। ਆਪਾਂ ਅੱਜ ਗੱਲ ਕਰਨੀ ਆ, ਬਰਾਜ਼ੀਲ ਦੀ ਇੱਕ ਪੌਪ ਸਟਾਰ ਆ, ਜਿਹੜੀਆਂ ਬੜੀਆਂ ਗਲਤ ਫੋਟੋਆਂ ਅਪਲੋਡ ਕਰਦੀ ਆ, ਬੜੇ ਗਲਤ ਕੱਪੜੇ ਪਾ ਕੇ ਇੰਸਟਾਗ੍ਰਾਮ ਤੇ ਉਹ ਫੋਟੋਆਂ ਪਾਉਂਦੀ ਆ, ਭਾਵੇਂ ਉਹਨਾਂ ਦਾ ਕਲਚਰ ਆ। ਹੁਣ ਬੇਸ਼ਰਮੀ ਵਾਲੀ ਗੱਲ ਕਿੱਥੋਂ ਆ ਗਈ ਕਿ ਇਹ ਅਨੀਤਾ ਨਾਮ ਦੀ ਕੁੜੀ ਆ, ਇਹ ਹੈਗੀ ਆ ਇੰਡੀਆ ਦੀ ਆ, ਕਿਉਂਕਿ ਨਾਮ ਉਹਦਾ ਅਨੀਤਾ, ਹੈਗੀ ਇੰਡੀਆ ਦੀ ਆ, ਪਰ ਹੁਣ ਇਸ ਟਾਈਮ ਉਹ ਬਰਾਜ਼ੀਲ ਦੇ ਵਿੱਚ ਪੌਪ ਸਟਾਰ ਆ। ਫਿਰ ਹੁਣ ਉਹਦੇ ਦਾ ਕਲਚਰ ਦਾ ਧਾਰ ਲਿਆ। ਹੁਣ ਇਸ ਕੁੜੀ ਨੇ ਗਲਤ ਕੀ ਕੀਤਾ? ਅਨੀਤਾ ਨਾਮ ਦੀ ਇਸ ਪੌਪ ਸਟਾਰ ਨੇ ਆਪਣੇ ਪੈਰ ਦਾ ਜਿਹੜਾ ਗਿੱਟਾ ਹੁੰਦਾ ਨਾ, ਉੱਤੇ ਇੱਕ ਟੈਟੂ ਬਣਾਇਆ, ਜਿਹੜਾ ਟੈਟੂ ਹੈਗਾ ਇੱਕ ਓੰਕਾਰ ਦਾ। ਇੱਕ ਓੰਕਾਰ ਦਾ ਟੈਟੂ ਸਾਡੀ ਸਿੱਖ ਕੌਮ ਦਾ ਸਿੰਬਲ ਹੈ। ਸਾਰੀ ਕੌਮ ਇੱਕ ਓੰਕਾਰ ਦੇ ਅੱਗੇ ਝੁਕਦੀ ਹੈ। ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤਾ ਇੱਕ ਓੰਕਾਰ, ਔਰ ਇੱਕ ਓੰਕਾਰ ਤੋਂ ਸ਼ੁਰੂਆਤ ਹੁੰਦੀ ਹੈ ਸਾਡੀ ਕੌਮ ਦੀ। ਇੱਕ ਓੰਕਾਰ ਇੱਕ ਬੰਦਗੀ ਵਾਲਾ ਸਾਡਾ ਚਿੰਨ੍ਹ ਹੈ, ਔਰ ਇੱਕ ਓੰਕਾਰ ਦੀ ਬੇਅਦਬੀ ਇਸ ਅਨੀਤਾ ਨਾਮ ਦੀ ਪੌਪ ਸਟਾਰ ਨੇ ਆਪਣੇ ਪੈਰ ਦੇ ਗਿੱਟੇ ਤੇ ਇੱਕ ਓੰਕਾਰ ਬਣਾਇਆ। ਬੜਾ ਮਨ ਦੁਖਦਾ। ਬੜੀ ਵਾਰ ਮੈਨੂੰ ਬੜੇ ਵੀਰਾਂ ਨੇ ਭੇਜਿਆ, ਜੀ ਭਾਜੀ ਇਸ ਟੌਪਿਕ ਤੇ ਗੱਲ ਕਰੋ, ਤਾਂ ਮੈਂ ਗੱਲ ਕੀਤੀ। ਹੁਣ ਮੇਰੀ ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਆ ਕਿ ਆਪਣਾ ਕੰਮ ਹੋਣਾ ਚਾਹੀਦਾ ਕਿ ਉਹ ਟੈਟੂ ਰਿਮੂਵ ਕਿਵੇਂ ਹੋਵੇ। ਰਿਮੂਵ ਹੋਏ ਤਾਂ ਹੋਣਾ ਕਿ ਜਿੰਨੇ ਵੀ ਵੀਰ ਜਿਹੜੇ ਬਹੁਤ ਵਧੀਆ ਅੰਗਰੇਜ਼ੀ ਜਾਣਦੇ ਨੇ, ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੀਆਂ ਇਹ ਵੀਡੀਓ, ਮੇਰੀ ਵੀਡੀਓ ਸ਼ੇਅਰ ਕਰੋ ਤਾਂ ਜੋ ਅਨੀਤਾ ਕੁੜੀ ਤੱਕ ਪਹੁੰਚੇ, ਜਾਂ ਤੁਸੀਂ ਮੈਸੇਜ ਲਿਖ ਕੇ ਕੋਈ ਹਨਾ ਉਹਨੂੰ ਮੈਸੇਜ ਦੱਸੋ ਔਰ ਇੱਕ ਓੰਕਾਰ ਦੀ ਮਹੱਤਤਾ ਦੱਸੋ ਕਿ ਇੱਕ ਓੰਕਾਰ ਕੀ ਹੈ। ਇਦਾਂ ਟੈਟੂ ਬਣਾਉਣ ਨਾਲ ਪੂਰੀ ਕੌਮ ਦਾ ਦਿਲ ਦੁਖਦਾ ਹੈ, ਔਰ ਜਦੋਂ ਉਹਦੇ ਤੱਕ ਇਹ ਮੈਸੇਜ ਜਾਣਗੇ, ਹੋ ਸਕਦਾ ਕਿ ਉਹ ਟੈਟੂ ਬਹੁਤ ਜਲਦੀ ਰਿਮੂਵ ਕਰਾ ਦੇ। ਸਾਡਾ ਮੇਨ ਮਕਸਦ ਇਹ ਹੈ ਕਿ ਟੈਟੂ ਪੈਰ ਦੇ ਗਿੱਟੇ ਤੋਂ ਰਿਮੂਵ ਹੋਣਾ ਚਾਹੀਦਾ, ਕਿਉਂਕਿ ਇੱਕ ਫੋਟੋ ਦੇਖੋ, ਨਾਲ ਫੋਟੋ ਸ਼ੇਅਰ ਕਰਦੇ ਆ। ਫੋਟੋ ਦੇ ਵਿੱਚ ਤੁਸੀਂ ਦੇਖੋ ਕਿ ਕੀ ਕੀਤਾ ਵਾ ਕਿ ਉਹ ਟੈਟੂ ਜਿਹੜਾ ਵਾ ਉਹਦੇ ਪੈਰ ਦੇ ਗਿੱਟੇ ਤੇ ਆ, ਤੇ ਉਹਨੇ ਜੋ ਸੈਂਡਲ ਪਾਉਂਦੀ ਨਾ ਉੱਚੇ, ਤੇ ਉਹਦੇ ਸੈਂਡਲਾਂ ਦੀਆਂ ਬੈਲਟਾਂ ਦੇ ਵਿੱਚ ਵੀ ਇੱਕ ਓੰਕਾਰ ਹੁੰਦਾ, ਔਰ ਬੜੀ ਬੇਅਦਬੀ ਆ। ਇੱਕ ਤਾਂ ਉਹ ਪੌਪ ਸਟਾਰ ਹੋਣ ਦੇ ਨਾਲ ਨਾਲ ਨਾ ਫੋਟੋਆਂ ਬੜੀਆਂ ਗਲਤ ਅਪਲੋਡ ਕਰਦੀ ਆ। ਫਿਰ ਜਦੋਂ ਗਲਤ ਫੋਟੋ ਅਪਲੋਡ ਕੀਤੀ ਹੋਵੇ, ਉੱਥੇ ਇੱਕ ਓੰਕਾਰ ਦਾ ਟੈਟੂ ਤੇ ਬੜਾ ਮਤਲਬ ਦੁਖਦਾਈ ਘਟਨਾ ਵਾ। ਸੋ ਬੜਾ ਮਨ ਦੁਖਦਾ ਵਾ। ਸੋ ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ, ਪਿਆਰ ਦਿੰਦੇ ਹੋ, ਸਤਿਕਾਰ ਬਖਸ਼ਦੇ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਇਸ ਕਰਕੇ ਕਰਿਓ, ਇਸ ਕਰਕੇ ਨਹੀਂ ਕਿ ਵੀਡੀਓ ਵਾਇਰਲ ਹੋਣੀ ਆ, ਸ਼ੇਅਰ ਇਸ ਕਰਕੇ ਕਰਿਓ ਕਿ ਸਾਡੇ ਇੱਕ ਓੰਕਾਰ ਜਿਹੜਾ ਸਾਡਾ ਚਿੰਨ੍ਹ ਆ, ਉਹਦੀ ਬੇਅਦਬੀ ਨਾ ਹੋਵੇ। ਔਰ ਇਹ ਵੀਡੀਓ ਤੁਹਾਡੀ ਸ਼ੇਅਰ ਕਰਨ ਦਾ ਮੇਨ ਮਕਸਦ ਆ ਕਿ ਅਸੀਂ ਉਹ ਅਨੀਤਾ ਨਾਮ ਦੀ ਪੌਪ ਸਟਾਰ ਜਿਹੜੀ ਨਾ, ਉਹਦੇ ਤੱਕ ਇਹ ਵੀਡੀਓ ਪਹੁੰਚੇ ਕਿ ਉਹਨੂੰ ਪਤਾ ਲੱਗੇ ਕਿ ਉਹਨੇ ਬਹੁਤ ਵੱਡੀ ਗਲਤੀ ਕੀਤੀ ਆ। ਔਰ ਦੇਖੋ, ਇੰਡੀਆ ਦੀ ਆ ਤੇ ਜਾਣ ਬੁੱਝ ਕੇ ਗਲਤੀ ਕੀਤੀ ਆ। ਤੁਸੀਂ ਨੋਟ ਕਰੋ, ਉਹਨੇ ਇਹ ਗਲਤੀ ਜਾਣ ਬੁੱਝ ਕੇ ਕੀਤੀ ਆ। ਉਹਨੂੰ ਪਤਾ ਸੀ ਕਿ ਇੱਕ ਓੰਕਾਰ ਬਣਾਉਣ ਦੇ ਨਾਲ ਸਿੱਖਾਂ ਦਿਲ ਦੁਖਣਗੇ ਔਰ ਐਸੀਆਂ ਸਾਜ਼ਿਸ਼ਾਂ ਨਾ ਚੱਲੀਆਂ ਜਾਣ। ਸਾਰੇ ਧਰਮਾਂ ਦਾ ਸਤਿਕਾਰ ਜਿਹੜਾ ਵਾ, ਉਹ ਕਰਨਾ ਬਹੁਤ ਜ਼ਰੂਰੀ ਆ। ਸਾਰੇ ਪੀਰ ਪੈਗੰਬਰ ਸਾਰੇ ਸਤਿਕਾਰਯੋਗ ਨੇ, ਪਰ ਫਿਰ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਸ ਅਨੀਤਾ ਨਾਮ ਦੀ ਜਿਹੜੀ ਪੌਪ ਸਟਾਰ ਆ, ਉਹਦੇ ਗਿੱਟੇ ਤੋਂ ਇਹ ਟੈਟੂ ਰਿਮੂਵ ਕਰਾਉਣਾ। ਆਹ ਤੁਹਾਡੇ ਸਾਥ ਦੀ ਲੋੜ ਆ, ਸਾਰੇ ਜਣੇ ਰੱਜ ਗੱਜ ਵੱਜ ਕੇ ਸਾਥ ਦਿਓ। ਤੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।